ਚੱਲੇ। ਤੇ ਗੁਰੂ ਪ੍ਰੇਮ ਵਾਲਿਓ, ਹੁਣ ਜਦੋਂ ਤੁਰਨ ਲੱਗੇ ਨਾ, ਸਤਿਗੁਰੂ ਜੀ ਨੇ ਜੋੜਾ ਲਾਹ ਦਿੱਤਾ। ਮੈਂ ਬੇਨਤੀ ਕਰਾਂ ਭੈਣੋ ਤੇ ਵੀਰੋ, ਆ ਮੇਰੀ ਗੱਲ ਨਾ ਜ਼ਰੂਰ ਧਿਆਨ ਨਾਲ ਸੁਣੋ, ਸਨਿਮਰ ਬੇਨਤੀ ਹੈ। ਸਤਿਗੁਰੂ ਜੀ ਨੇ ਕੋਮਲ ਚਰਨ ਨੇ ਜੋੜਾ ਲਾਹ ਦਿੱਤਾ। ਭਾਈ ਦਇਆ ਸਿੰਘ ਉਹਨਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਇਹ ਕੀ ਕਰ ਰਹੇ ਹੋ, ਜੋੜਾ ਕਿਉਂ ਲਾਹ ਦਿੱਤਾ? ਅੱਗੇ ਪਹਾੜੀ ਇਲਾਕਾ, ਪੱਥਰਾਂ ਵਾਲਾ ਇਲਾਕਾ, ਕੰਡਿਆਂ ਵਾਲਾ। ਸਾਹਿਬ ਜੀ ਕਹਿੰਦੇ, ਦਇਆ ਸਿੰਘਾ, ਤੁਸੀਂ ਗੜ੍ਹੀ ਦੇ ਪਿੱਛੋਂ ਦੀ ਲੰਘਣਾਗਾ, ਮੈਂ ਮੁੱਖ ਮੇਨ ਦਰਵਾਜ਼ੇ ਤੋਂ ਲੰਘਣਾ। ਤੇ ਜੰਗ ਦੇ ਮੈਦਾਨ ਵਿੱਚ ਗੜ੍ਹੀ ਤੋਂ ਬਾਹਰ ਬਹੁਤ ਪਿਆਰੇ ਸਿੰਘ ਵੀ ਸ਼ਹੀਦ ਹੋਏ ਨੇ। ਜਿੱਥੇ ਮੁਗਲੀਆ ਫੌਜਾਂ ਹੋਈਆਂ ਨੇ, ਉੱਥੇ ਸਿੰਘ ਸ਼ਹੀਦ ਨੇ। ਤੇ ਲੜਦਿਆਂ ਦੇ ਮੇਰੇ ਪੁੱਤਰਾਂ ਦੇ ਦਮਾਲੇ ਲਹਿ ਗਏ ਹੋਣਗੇ, ਲੜਦਿਆਂ ਦੇ ਸਿਰ ਕੱਟਦਿਆਂ ਦੇ ਕੇਸ ਖੁੱਲ ਗਏ ਹੋਣਗੇ। ਮੈਂ ਨਹੀਂ ਚਾਹੁੰਦਾ ਮੇਰਾ ਜੋੜਾ ਮੇਰੇ ਸਿੰਘਾਂ ਦੇ ਦਮਾਲਿਆਂ ਨੂੰ ਲੱਗੇ, ਮੈਂ ਨਹੀਂ ਚਾਹੁੰਦਾ ਮੇਰਾ ਜੋੜਾ ਸਿੰਘਾਂ ਦੇ ਕੇਸਾਂ ਦੇ ਨਾਲ ਟੱਚ ਹੋਵੇ, ਮੈਂ ਨਹੀਂ ਚਾਹੁੰਦਾ ਮੇਰੇ ਜੋੜੇ ਦੇ ਨਾਲ ਸਿੰਘਾਂ ਦੇ ਕੇਸ ਲੱਗਣ। ਗੱਜ ਕੇ ਆਖੋ ਸਤਨਾਮ। ਕਿੰਨਾ ਸਤਿਕਾਰ ਆ। ਤੇ ਅਸੀਂ ਨਾਈਆਂ ਦੀਆਂ ਦੁਕਾਨਾਂ ਤੇ ਪੈਸੇ ਦੇ ਦੇ ਕੇ ਸਿੱਖੀ ਰੋਲ ਰਹੇ ਹਾਂ। ਕਿੱਥੇ ਬਖਸ਼ਾਇਆ ਉਹ ਸਾਨੂੰ? ਨਾਈਆਂ ਦੀਆਂ ਦੁਕਾਨਾਂ ਤੇ ਪੈਸੇ ਦੇ ਦੇ ਕੇ ਸਿੱਖੀ ਨੂੰ, ਕੇਸਾਂ ਨੂੰ ਆਪਣੇ ਪੈਰਾਂ ਦੇ ਵਿੱਚ, ਨਾਲੀਆਂ ਦੇ ਵਿੱਚ ਰੋੜ ਰਹੇ ਹਾਂ, ਪੈਸੇ ਦੇ ਦੇ। ਕਹਿਣ ਨੂੰ ਕੀ ਆ ਵੀ ਅਸੀਂ ਸਿੱਖ ਹਾਂ। ਆਪਣੇ ਬਾਪੂ ਦਾ, ਆਪਣਾ ਬਾਪੂ ਆ ਤੁਹਾਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ, ਬਾਪੂ ਦਾ ਇਤਿਹਾਸ ਸੁਣੋ। ਐਡੀ ਮਜਬੂਰੀ ਦੇ ਵਿੱਚ, ਇਹੋ ਜਿਹੇ ਰਾਹ ਵਿੱਚ, ਇੰਨੀ ਠੰਡ ਵਿੱਚ, ਧੁੰਦ ਵਿੱਚ ਜੋੜਾ ਲਾਹ ਦਿੱਤਾ, ਤੇ ਅਸੀਂ ਕੇਸਾਂ ਦਾ ਕੀ ਕਰਦੇ ਹਾਂ? ਗੁੱਸਾ ਨਾ ਕਰਿਓ ਭੈਣੋ, ਬੇਨਤੀ ਤੁਹਾਨੂੰ ਵੀ ਆ। ਸ਼ਹਿਰ ਦੇ ਵਿੱਚ ਉਨੀਆਂ ਨਾਈਆਂ ਦੀਆਂ ਦੁਕਾਨਾਂ ਨਹੀਂ ਜਿੰਨੇ ਬਿਊਟੀ ਪਾਰਲਰ ਖੁੱਲੇ। ਘੱਟ ਤੁਸੀਂ ਵੀ ਨਹੀਂ ਕਿਸੇ ਦੇ ਨਾਲ। ਜਿੱਥੇ ਵੀਰ ਕੇਸਾਂ ਦੀ ਬੇਅਦਬੀ ਕਰੇ, ਭੈਣਾਂ ਵੀ ਕਿਤੇ ਘੱਟ ਨਹੀਂ ਅੱਜ। ਜਿਹੜੀਆਂ ਮਾਵਾਂ ਨੇ ਬੱਚਿਆਂ ਨੂੰ ਰੋਕਣਾ ਸੀ, ਗੋਦ ਦੇ ਵਿੱਚੋਂ ਸਿੱਖੀ ਦੀ ਲੋਰੀ ਦੇਣੀ ਸੀ, ਜਿਨ੍ਹਾਂ ਦੇ ਕੇਸ ਸਾਹਮਣੇ ਸੀ, ਉਹ ਮਾਵਾਂ ਵੀ ਅੱਜ ਕੇਸਾਂ ਦੀ ਬੇਅਦਬੀ ਕਰਾਉਣ ਤੇ ਬਖਸ਼ੀਆਂ ਕਿੱਥੋਂ ਜਾਊਂਗੀਆਂ? ਭਾਲਦੀਆਂ ਖੁਸ਼ੀ ਗੁਰੂ ਦੇ ਘਰ ਦੀ। ਮੈਂ ਬੇਨਤੀ ਕਰਾਂ, ਅੱਜ ਤੋਂ ਇਹ ਪ੍ਰਣ ਕਰੋ, ਚਮਕੌਰ ਗੜ੍ਹੀ ਦੀ ਯਾਦ ਕਰੋ ਵੀ ਜੋ ਪਿੱਛੇ ਹੋ ਗਿਆ, ਪਿੱਛੇ ਹੋ ਗਿਆ, ਜਿਹੜਾ ਹੋ ਗਿਆ, ਅੱਜ ਤੋਂ ਬਾਅਦ ਕੇਸ ਨਹੀਂ ਕਤਲ ਕਰਾਂਗਾ। ਸਾਨੂੰ ਇਹ ਵਹਿਮ ਆ ਕਿ ਕੇਸ ਕਟਾ ਕੇ ਅਸੀਂ ਸੋਹਣੇ ਬਣਾਂਗੇ, ਇਹ ਵਹਿਮ ਆ ਸਾਨੂੰ। ਇਹ ਪਰਮੇਸ਼ਰ ਨੂੰ, ਵਾਹਿਗੁਰੂ ਜੀ ਨੂੰ ਚੈਲੰਜ ਆ ਕਿ ਸਤਿਗੁਰੂ ਜੀ, ਤੈਂ ਸਾਡੀ ਸ਼ਕਲ ਵਧੀਆ ਨਹੀਂ ਬਣਾਈ, ਅਸੀਂ ਆ ਕੇਸਾਂ ਦੀ ਬੇਅਦਬੀ ਕਰਾ ਕੇ ਤੈਨੂੰ ਸੋਹਣੇ ਬਣ ਕੇ ਦਿਖਾਉਣਾ।